ਅੱਜ ਇਹ 7 ਰੋਜ਼ਾ ਜੋ ਆਰਟ ਕੈਂਪ ਚੱਲ ਰਿਹਾ ਸੀ, ਉਹਦਾ ਅਖੀਰਲਾ ਦਿਨ ਹੈ। ਅਖੀਰਲੇ ਦਿਨ ਅਸੀਂ ਜੋ ਵੀ ਬੱਚਿਆਂ ਨੇ ਹੁਣ ਤੱਕ ਇਸ ਵਰਕਸ਼ਾਪ ਦੇ ਵਿੱਚ, ਇਸ ਕੈਂਪ ਦੌਰਾਨ ਆਰਟ ਨੂੰ ਸਟੱਡੀ ਕੀਤਾ ਹੈ ਵੱਖ-ਵੱਖ ਵਿਧੀਆਂ ਦੇ ਰੂਪ ਦੇ ਵਿੱਚ, ਉਹਨਾਂ ਨੇ ਆਪਣੀਆਂ ਜੋ ਪੇਂਟਿੰਗਸ ਬਣਾਈਆਂ ਸੀ, ਉਹਨਾਂ ਵਿੱਚੋਂ ਜੋ ਬੈਸਟ ਪੇਂਟਿੰਗਸ ਹੈ, ਉਹਨਾਂ ਦੀ ਇੱਕ ਅਸੀਂ ਸਾਰੇ ਸਿੱਖਿਆਰਥੀਆਂ ਦੀ ਇੱਕ ਅੱਜ ਇੱਥੇ ਪੇਂਟਿੰਗ ਦੀ ਐਗਜ਼ੀਬਿਸ਼ਨ ਲਾਈ ਹੋਈ ਹੈ। ਇਸ ਅੱਜ 9 ਜੂਨ ਨੂੰ ਸਮਾਪਤੀ ਸਮਾਰੋਹ ਦੇ ਵਿੱਚ ਜੋ ਅੱਜ ਦੇ ਸਾਡੇ ਮੁੱਖ ਮਹਿਮਾਨ ਨੇ, ਉਹ ਨੇ ਮੈਡਮ ਅਵਨੀਤ ਕੌਰ ਸਿੱਧੂ, ਗੋਲਡ ਮੈਡਲਿਸਟ ਨੇ, ਜੋ ਸ਼ੂਟਿੰਗ ਦੇ ਵਿੱਚ ਓਲੰਪੀਅਨ ਨੇ ਤੇ AIG CID Punjab police ਨੇ। ਇਸ ਆਰਟ ਕੈਂਪ ਦੇ ਵਿੱਚ ਬੱਚਿਆਂ 'ਚ ਉਤਸ਼ਾਹ ਤਾਂ ਆਪਾਂ ਨੂੰ ਮੇਰੇ ਪਿੱਛੇ ਜੋ ਤੁਹਾਨੂੰ ਇਕੱਠ ਨਜ਼ਰ ਆ ਰਿਹਾ, ਉੱਥੋਂ ਸਾਫ਼ ਦਿਖਾਈ ਦੇ ਰਿਹਾ ਹੈ, ਕਿਉਂਕਿ ਅਸੀਂ 100 ਤੋਂ 120 ਬੱਚਿਆਂ ਦੀ ਰਜਿਸਟ੍ਰੇਸ਼ਨ ਦਾ ਟੀਚਾ ਮਿਥਿਆ ਸੀ, ਜਦੋਂ ਕਿ ਸਾਡੇ ਕੋਲੇ 200 ਪਲੱਸ ਸਾਡੇ ਕੋਲੇ ਵਿਦਿਆਰਥੀ ਰਜਿਸਟ੍ਰੇਸ਼ਨ ਕਰਵਾ ਚੁੱਕਿਆ ਹੈ। ਸਾਡਾ ਟੀਚਾ 200% ਪਾਰ ਕਰ ਗਿਆ ਹੈ। ਸੋ ਇਹ ਬਹੁਤ ਹੀ ਇੱਕ ਵਧੀਆ ਸਾਡੇ ਵੱਲੋਂ ਇੱਕ ਕੋਸ਼ਿਸ਼ ਸੀ ਕਿ ਇਸ ਗਰਮੀ ਦੌਰਾਨ ਬੱਚਿਆਂ ਦਾ ਧਿਆਨ ਜਿਹੜਾ ਮੋਬਾਈਲ ਤੋਂ ਜਾਂ ਹੋਰ ਮੀਡੀਆ ਤੋਂ ਪਾਸੇ ਹਟਾ ਕੇ ਆਰਟ ਵੱਲ ਲੈ ਕੇ ਆਈਏ ਅਤੇ ਇੱਕ ਸੁਸਾਇਟੀ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਚੰਗੇ ਨਾਗਰਿਕ ਬਣਾਉਣ ਲਈ ਉਹਨਾਂ ਦਾ ਜਿਹੜਾ ਯੋਗਦਾਨ ਪੈ ਸਕੇ, ਇੱਕ ਵਧੀਆ ਕਲਾਕਾਰ ਇੱਕ ਸੂਖਮ ਰੂਪ ਦੇ ਵਿੱਚ।
ਮੇਰਾ ਨਾਮ ਸ਼ੁਭਪ੍ਰੀਤ ਕੌਰ ਹੈ। ਮੈਂ ਭੁੱਚੋ ਮੰਡੀ ਤੋਂ ਆਈ ਹਾਂ। ਸਕੂਲ ਦਾ ਨਾਮ ਸਰਕਾਰੀ ਐਲੀਮੈਂਟਰੀ ਬਸਤੀ ਬੁਰਜ ਕਾਹਨ ਸਿੰਘ ਵਾਲਾ। ਇਸ ਕੈਂਪ ਵਿੱਚ ਅਸੀਂ ਮਾਡਲ ਆਰਟ, ਆਇਲ ਪੇਸਟਲਸ ਨਾਲ ਡਰਾਇੰਗ ਤੇ ਹੋਰ ਵੀ ਕਈ ਤਰ੍ਹਾਂ ਦੇ ਚਿੱਤਰ ਬਣਾਉਣੇ ਸਿੱਖੇ ਹਨ। ਡਰਾਇੰਗ ਦਾ ਬਹੁਤ ਸ਼ੌਂਕ ਹੈ। ਇੱਥੇ ਆ ਕੇ ਡਰਾਇੰਗ ਦਾ ਸ਼ੌਂਕ ਹੋਰ ਵੱਧ ਗਿਆ ਹੈ ਤੇ ਵੱਡੇ ਹੋ ਕੇ ਮੈਂ ਪੇਂਟਰ ਬਣਨਾ ਚਾਹੁੰਦੀ ਹਾਂ। ਮੈਂ ਮਦਰਸ ਡੇ ਦੀ ਪੇਂਟਿੰਗ ਬਣਾਈ ਸੀ। ਉਹ ਪੇਂਟਿੰਗ ਮੇਰੇ ਟੀਚਰ ਨੂੰ ਦੱਸੀ ਸੀਗੀ ਵੀ ਹੈ ਨਾ ਮਦਰਸ ਡੇ ਤੇ ਬਣਾਉਣੀ ਆ, ਤੇ ਅੱਜ ਮੰਮੀ ਨੂੰ ਪਤਾ ਨਹੀਂ ਚੱਲਣ ਦੇਣਾ। ਮੇਰਾ ਨਾਮ ਦੀਪਾਲੀ ਹੈ। ਮੈਂ ਪੰਜਵੀਂ ਕਕਸ਼ਾ ਦੀ ਛਾਤਰ ਹਾਂ। ਮੈਂ ਬਠਿੰਡੇ ਸ਼ਹਿਰ ਦੀ ਰਹਿਣ ਵਾਲੀ ਹਾਂ। ਮੈਂ ਉਰੇ ਸਮਰ ਕੈਂਪ ਵਿੱਚ ਪੇਂਟਿੰਗ ਕਰਨ ਆਈ ਹਾਂ। ਇਸ 'ਚ art, water colour painting, sketch colour painting ਅਤੇ ਮਾਡਰਨ ਆਰਟ ਸਿੱਖੀ। ਹਾਂਜੀ, ਮੈਨੂੰ ਪੇਂਟਿੰਗ ਕਰਨ ਦਾ ਬਹੁਤ ਸ਼ੌਂਕ ਹੈਗਾ। ਸਕੈਚਿੰਗ, ਮਾਡਰਨ ਆਰਟ ਅਤੇ ਪੇਂਟਿੰਗ।
ਮੇਰਾ ਨਾਮ ਅਨੰਦ ਸਿੰਘ ਮਾਨ ਹੈ। ਮੇਰੇ ਸਕੂਲ ਦਾ ਨਾਮ ਸੇਂਟ ਜੋਸਫ ਹੈ। ਮੈਂ ਬਠਿੰਡੇ ਵਿੱਚ ਰਹਿੰਦਾ ਹਾਂ ਅਤੇ ਜਦੋਂ ਮੈਂ ਕੈਂਪ ਜੁਆਇਨ ਕੀਤਾ, ਮੈਨੂੰ ਲੱਗਿਆ ਸੀਗਾ ਵੀ ਇਹ ਕੈਂਪ ਬਾਰੇ ਮੈਨੂੰ ਜ਼ਿਆਦਾ ਕੁਛ ਪਤਾ ਨਹੀਂ ਲੱਗੂਗਾ ਡਰਾਇੰਗ ਬਾਰੇ, ਪਰ ਜਦੋਂ ਮੈਂ ਜੁਆਇਨ ਕੀਤਾ, ਮੈਨੂੰ ਅਹਿਸਾਸ ਹੋਇਆ ਕਿ ਮੈਂ ਬਹੁਤ ਕੁਛ ਸਿੱਖ ਪਾ ਸਕਦਾ ਹਾਂ। ਤਾਂ ਮੈਂ ਸੋਚਿਆ ਵੀ ਹੁਣ ਮੈਂ ਪੂਰੇ ਮਨ ਲਗਾ ਕੇ ਇਸ ਕੈਂਪ ਨੂੰ ਅੱਗੇ ਜੁਆਇਨ ਕਰਕੇ ਕੰਮ ਕਰੂੰਗਾ, ਤਾਂ ਅੱਜ ਆਖਰੀ ਦਿਨ 'ਤੇ ਮੈਂ ਬਹੁਤ ਵਧੀਆ ਡਰਾਇੰਗ ਕਰ ਸਕਦਾ ਹਾਂ ਅਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਇਸ ਕੈਂਪ ਨੂੰ ਜੁਆਇਨ ਕੀਤਾ।
ਮੇਰਾ ਨਾਮ ਰਿਤਿਕਾ ਹੈ ਤੇ ਮੈਂ ਪੰਜਾਬ ਬਠਿੰਡਾ ਦੀ ਰਹਿਣ ਵਾਲੀ ਹਾਂ। ਮੈਂ ਉਰੇ ਆਰਟ ਸਿੱਖਣ ਆਈ ਹਾਂ ਤੇ ਮੈਨੂੰ ਆਰਟ ਕਰਨ ਦਾ ਥੋੜ੍ਹਾ ਬਹੁਤ ਸ਼ੌਂਕ ਹੈਗਾ। ਮੈਂ ਉਰੇ ਤੋਂ ਬਹੁਤ ਕੁਝ ਸਿੱਖਿਆ, ਮੈਂ ਨਵੇਂ ਨਵੇਂ ਆਰਟਿਸਟ ਨਾਲ ਮਿਲੀ ਤੇ ਸ਼ਾਇਦ ਇਹੋ ਜਿਹਾ ਕੁਝ ਮੈਂ ਕਦੇ ਪਹਿਲਾਂ ਨਹੀਂ ਕੀਤਾ ਸੀਗਾ। ਮੈਂ ਇਹੋ ਜਿਹਾ ਕੋਈ ਇਵੈਂਟ ਨਹੀਂ ਕਦੇ ਪਹਿਲਾਂ ਦੇਖਿਆ ਸੀਗਾ ਜਿੱਥੇ ਇੰਨੇ ਸਾਰੇ ਬੱਚਿਆਂ ਨਾਲ ਮੈਂ ਉਹਨਾਂ ਤੋਂ ਨਵੀਂ ਨਵੀਂ ਚੀਜ਼ਾਂ ਸਿੱਖੀਆਂ ਤੇ ਉਰੇ ਆ ਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਨੂੰ ਆਰਟ ਕਰਨ ਦਾ ਮੌਕਾ ਮਿਲਿਆ, ਜੋ ਕਿ ਮੇਰੇ ਲਈ ਬਹੁਤ ਵਧੀਆ ਗੱਲ ਸੀਗੀ।